ਰਾਮ ਸਿੰਘ ਜੀ, ਬੀਬਾ ਮਨਜੀਤ ਜੀ, ਗੁਰਬੀਰ ਜੀ ਚੇਅਰਮੈਨ ਸਾਹਿਬ, ਸਾਡੇ ਗੁਰੂ ਜੀ ਚੇਅਰਮੈਨ ਸਾਹਿਬ, ਸਰਦਾਰ ਸਰਜੀਤ ਸਿੰਘ ਜੀ ਤੇ ਸਾਰੇ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕਾਫੀ ਸਮੇਂ ਤੋਂ ਬੈਠੇ ਹੋ। ਅੱਜ ਜਿਹੜੇ ਮਕਸਦ ਲਈ ਇਕੱਠੇ ਹੋਏ ਆ, ਉਹ ਚੋਣਾਂ ਦੇ ਸੰਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਉਹ ਚੋਣ ਜਿਹੜੀ ਇੱਥੋਂ ਤਰਨਤਾਰਨ ਹਲਕੇ ਤੋਂ ਲੜ ਰਹੇ ਆ, ਉਹਦੇ ਸੰਬੰਧ ਵਿੱਚ ਸਾਰੇ ਤੁਹਾਨੂੰ ਬੇਨਤੀ ਕਰਨ ਵਾਸਤੇ ਇੱਥੇ ਹਾਜ਼ਰ ਹੋਏ। ਔਰ ਦਸ ਸਾਲ ਦੇ ਲਗਭਗ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਬਦਲਿਆ ਹੋਇਆ। ਪਹਿਲੇ ਪੰਜ ਸਾਲ ਕਾਂਗਰਸ ਵੀ ਕਰਕੇ ਗਈ, ਪੰਜ ਸਾਲ ਆ ਵੀ ਲੰਘ ਚੱਲੇ ਆ। ਤੇ ਕੋਈ ਵੀ ਗੱਲ, ਇੱਕ ਵੀ ਗੱਲ ਮੈਂ ਇੱਥੇ ਮੈਂ ਤਰਨ ਤਾਰਨ ਉਦੋਂ ਦੀ ਸੁਣੀ ਆ, ਅਸੀਂ ਉਹ ਜੂਨ ਤੋਂ ਚੱਲਣ ਡਏ ਤੇ ਨਾ ਹੋਰ ਕਿਤੇ ਆਈ ਆ, ਬਸ ਆਏ ਆ ਤੇ ਮੁਰਗਾ ਲੈ ਕੇ ਤੇ ਚਲੇ ਗਏ। ਅੱਜ ਸਰਕਾਰ ਦੀ ਹਾਲਤ ਇਹ ਹੈ ਕਿ ਉਹ ਸਰਪੰਚਾਂ ਤੋਂ ਪੈਸੇ ਮੰਗਣ ਲੱਗ ਪਏ ਵੀ ਜਿਹੜੇ ਜਿਹੜੇ ਤੁਹਾਡੇ ਖਾਤਿਆਂ 'ਚ ਪੈਸੇ ਆ ਉਹ ਵਾਪਸ ਕਰੋ। ਪੰਚਾਇਤਾਂ ਦੀਆਂ ਰਜਿਸਟਰੀਆਂ ਉਹਦੇ ਸਰਵੇ ਕਰਾ ਰਹੇ ਕਿ ਪੰਚਾਇਤਾਂ ਦੀ ਜਿੱਥੇ ਜਿੱਥੇ ਜ਼ਮੀਨ ਆ ਉਹਦਾ ਵੀ ਸਾਨੂੰ ਲੈ ਕੇ ਭੇਜੋ, ਵੇਚਣ ਜਾਣ ਲੱਗੇ। ਤੇ ਆਪਾਂ ਨੂੰ ਆਸ ਸੀ ਕਿ ਸਰਕਾਰ ਜਿਹੜੀ ਆ ਪਿੰਡਾਂ 'ਚ ਪੈਸੇ ਡਿਵੈਲਪਮੈਂਟ ਵਾਸਤੇ ਦੇਵੇਗੀ ਤਾਂ ਜੋ ਇਲਾਕੇ ਦੀ, ਹਲਕੇ ਦੀ ਜਾਂ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਹੋ ਸਕੇ। ਇਸ ਕਰਕੇ ਉਹ ਉਲਟਾ ਸਾਡੇ ਜੇਬੇ ਫੋਲਣ ਲੱਗ ਪਈ। ਇਸ ਲਈ ਵੀਰੋ ਬੇਨਤੀ ਕਰਨ ਵਾਸਤੇ ਸਾਰੇ ਹਾਜ਼ਰ ਹੋਏ ਆ ਤੇ ਮੈਂ ਤੁਹਾਨੂੰ ਵਧਾਈ ਵੀ ਦਿੰਦਾ, ਤੁਹਾਡਾ ਧੰਨਵਾਦ ਵੀ ਕਰਦਾ ਕਿ ਤਿੰਨ ਚਾਰ ਵਾਰ ਤੁਸੀਂ ਇੱਥੇ ਮੈਨੂੰ ਬਹੁਤ ਵੱਡੀ ਲੀਡ ਨਾਲ ਜਿਤਾਉਂਦੇ ਰਹੇ।
ਔਰ ਕੁਦਰਤੀ ਹਲਕੇ ਬਦਲ ਗਏ ਤੇ ਮੈਨੂੰ ਉੱਧਰ ਜਾਣਾ ਪਿਆ। ਤੁਹਾਨੂੰ ਇੱਕ ਨਵੇਂ ਐਮਐਲਏ ਬਣੇ, ਪਰ ਬਹੁਤੇ ਮੈਂ ਵੇਖਿਆ ਉੱਧਰ ਵੀ ਜ਼ਿਆਦਾ ਦੁਖੀ ਨੇ। ਉਹ ਜਿਹਦੇ ਨਾਲ ਗੱਲ ਕਰੀ ਜਾਂਦੇ, ਫੋਨ ਹੀ ਨਹੀਂ ਚੱਕਦਾ। ਇਸ ਕਰਕੇ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਜਿਹੜਾ ਹੈ ਉਹ ਅਕਾਲੀ ਦਲ ਨੂੰ ਦਿੱਤਾ ਹੈ। ਔਰ ਨਾਲ ਵੀਰੋ, ਸਰਕਾਰ ਤੁਸੀਂ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਬਣਾਈ ਤੇ ਜਿੰਨੀਆਂ ਸਕੀਮਾਂ ਗਰੀਬਾਂ ਵਾਸਤੇ ਬਣੀਆਂ ਨੇ ਸਾਰਿਆਂ ਵਾਸਤੇ, ਪਰ ਖਾਸ ਕਰਕੇ ਗਰੀਬਾਂ ਵਾਸਤੇ ਪੈਨਸ਼ਨ ਤੋਂ ਲੈ ਕੇ, ਸ਼ਗਨ ਸਕੀਮ ਤੋਂ ਲੈ ਕੇ, ਘਰਾਂ ਦੇ ਬਿੱਲਾਂ ਦੇ ਚਾਰ ਚਾਰ ਸੌ ਯੂਨਿਟ ਤੋਂ ਲੈ ਕੇ, ਬੱਚਿਆਂ ਦੇ ਵਜ਼ੀਫੇ, ਸਕਾਲਰਸ਼ਿਪਾਂ, ਸਕੂਲਾਂ 'ਚ ਕਾਲਜਾਂ 'ਚ ਪੜ੍ਹਾਈ ਵਾਸਤੇ, ਆਟਾ ਦਾਲ ਦੀ ਸਕੀਮ, ਬੱਚਿਆਂ ਦੇ ਸਾਈਕਲਾਂ ਤੱਕ, ਇਹ ਸਾਰੀਆਂ ਉਦੋਂ ਬਣੀਆਂ ਜਦੋਂ ਤੁਸੀਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਆਪਾਂ ਮੁੱਖ ਸੇਵਾਦਾਰ ਪੰਜਾਬ ਦਾ ਬਣਾਇਆ। ਇੱਕ ਵੀ ਚੀਜ਼ ਕਿਸੇ ਪਾਰਟੀ ਦੀ ਜਾਂ ਕਾਂਗਰਸ ਦੀ ਜਾਂ ਹੋਰ ਕਿਸੇ ਦੀ ਇਹਦੇ 'ਚ ਨਹੀਂ, ਜਿੰਨੀਆਂ ਸਾਰੀਆਂ ਦੀ ਸਾਰੀਆਂ ਹੀ ਉਦੋਂ ਬਾਦਲ ਸਾਹਿਬ ਨੂੰ ਬੇਨਤੀ ਕੀਤੀਆਂ, ਉਹਨਾਂ ਨੇ ਕਿਹਾ ਵੀ ਜੋ ਜੋ ਮੇਰੇ ਕੋਲ ਕਰਾਉਣਾ ਕਰਾ ਲਓ। ਅੱਜ ਕਣਕ ਜਿਹੜੀ ਹੁਣ ਮੇਰਾ ਪੰਜ ਕਿਲੋ ਮਿਲਦੀ, ਕਿੰਨੀ ਮਿਲਦੀ? ਕਿਉਂ ਜੀ? ਹੈਂ, ਪੰਜ ਦਿੰਦੇ, ਉਹ ਵੀ ਖੱਜਲ ਖਰਾਬੀ ਕਰਕੇ। ਤੇ ਆਪਣੇ ਵੇਲੇ ਤੀਹ ਕਿਲੋ ਕਣਕ ਜਿਹੜੀ ਉਹ ਮਹੀਨੇ ਦੀ ਆਉਂਦੀ ਤੇ ਨਾਲ ਦਾਲ ਵੀ ਆ ਜਾਂਦੀ, ਹੋਰ ਵੀ ਕਈ ਚੀਜ਼ਾਂ ਆ ਜਾਂਦੀਆਂ। ਤੇ ਘਰਾਂ 'ਚ ਮੇਰਾ ਹਾਲ ਜਦੋਂ ਮੈਂ ਜਾਂਦਾ ਸੀ ਗਰੀਬਾਂ ਦੇ ਘਰਾਂ 'ਚ ਤੋੜੇ ਪਏ ਹੁੰਦੇ, ਮੈਂ ਕਿਹਾ ਕੀ ਕਹਿੰਦੇ ਕਣਕ ਵਧ ਗਈ, ਸਾਡੇ ਕੋਲ ਮੁੱਕਦੀ ਨਹੀਂ। ਤੇ ਮੇਰਾ ਸਾਡੀਆਂ ਬੀਬੀਆਂ ਬੈਠੀਆਂ ਇੱਧਰ, ਤੁਹਾਨੂੰ ਤੁਹਾਨੂੰ ਪਤਾ ਹੀ ਆਟੇ ਦਾ ਰੇਟ ਕੀ ਕਿੱਲੋ ਦਾ ਆਹ ਕਿਲੋ ਦਾ? ਕਦੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਣਕ ਮਿਲਿਆ ਸੀ, ਆਪਾਂ ਆਟਾ ਮੁੱਲ ਲੈਣਾ। ਅੱਜ ਪਤਾ ਲੱਗ ਗਿਆ ਵੀ ਪੰਤਾਲੀ ਪੰਤਾਲੀ ਰੁਪਏ ਕਿਲੋ ਆਟਾ ਜਿਹੜਾ ਮਿਲ ਰਿਹਾ। ਔਰ ਨਾਲ ਉਦੋਂ ਸਾਰੇ ਜਿੰਨੇ ਵੀ ਬੱਚਿਆਂ ਦੇ ਵਜ਼ੀਫੇ, ਬੱਚੇ ਪੜ੍ਹ ਲਿਖ ਕੇ ਅੱਜ ਨੌਕਰੀਆਂ ਕਰਨ ਦੇ, ਕਦੇ ਚੇਤਾ ਰਹੇ ਕਿ ਬੱਚੇ ਦੀ ਫੀਸ ਵੀ ਜਾਣੀ ਆ, ਵਜ਼ੀਫੇ ਵੀ ਆਉਂਦੇ, ਸਾਰਾ ਕੁਝ ਆਉਂਦਾ।
ਇਸ ਕਰਕੇ ਇਹ ਤਾਂ ਕਹਿੰਦੇ ਨਾ ਕਰਾਂਗੇ ਕਰਾਵਾਂਗੇ, ਕਰਾਂਗੇ ਕਰਾਵਾਂਗੇ, ਤੇ ਅਕਾਲੀ ਦਲ ਨੇ ਤੇ ਕਰਕੇ ਵਿਖਾਤਾ। ਜਿਸ ਤਰ੍ਹਾਂ ਹੁੰਦੇ ਨੇ ਨਾ ਪੰਜਾਬੀ ਚ ਸਰ ਹੱਥਾਂ ਤੇ ਸਰੋਂ ਜਮਾਉਣੀ, ਉਹ ਸਰੋਂ ਜਮਾ ਕੇ ਵਿਖਾਤੀ। ਕਿਸਾਨ ਵੀਰਾਂ ਦੇ ਬੰਬੀਆਂ ਦੇ ਬਿੱਲ ਕਦੇ ਦੇਸ਼ ਦੇ ਸੂਬੇ 'ਚ ਕਿਸੇ ਦੇ ਮਾਫ ਨਹੀਂ ਹੈਗੇ, ਕੱਲੇ ਦੇ ਕੱਲੇ ਪੰਜਾਬ 'ਚ। ਜੇ ਮਾਮਲਾ ਮਾਫ ਹੈ ਤੇ ਕੱਲਾ ਪੰਜਾਬ 'ਚ। ਜੇ ਟਰੈਕਟਰ ਨੂੰ ਗੱਡਾ ਗਿਆ ਤਾਂ ਪੰਜਾਬ 'ਚ ਕਿਹਾ, ਜਾਂ ਮੋਟਰਾਂ ਅੱਗੇ ਪਿੱਛੇ ਖੜਨੀਆਂ ਸ਼ੁਰੂ ਹੋਈਆਂ, ਜੁਰਮਾਨੇ ਲੱਗ ਜਾਂਦੇ ਸੀ, ਤਾਂ ਉਹ ਵੀ ਬਾਦਲ ਸਾਹਿਬ ਨੇ ਕਿਹਾ ਵੀ ਕਿਸਾਨ ਦੀ ਮੋਟਰ ਜਿੱਥੇ ਭਾਵੇਂ ਦੂਜੇ ਕਿੱਲੇ ਚ ਲੈ ਜੇ, ਤਿੰਨੇ ਚ ਲੈ, ਤੀਜੇ ਚ ਲੈ ਜੇ, ਇਹਨੂੰ ਨਹੀਂ ਛੇੜਨਾ। ਜੇ ਕਿਸਾਨ ਦੀ ਵੀ ਕੋਈ ਗੱਲ ਬਿਹਤਰੀ ਹੋਈ ਹੈ ਤਾਂ ਉਦੋਂ ਹੋਈ, ਜੇ ਗਰੀਬ ਦੀ ਗੱਲ ਹੋਈ ਹੈ ਤਾਂ ਉਦੋਂ ਹੋਈ ਹੈ, ਜੇ ਵਪਾਰੀ ਦੀਆਂ ਚੁੰਗੀਆਂ ਮਾਫ ਹੋਈਆਂ ਉਦੋਂ ਹੋਈਆਂ, ਔਰ ਮੁਲਾਜ਼ਮਾਂ ਦਾ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਆ, ਤਨਖਾਹਾਂ ਵਧੀਆਂ, ਗ੍ਰੇਡ ਵਧੇ, ਉਹ ਸਾਡੇ ਉਦੋਂ ਹੋਏ। ਤੇ ਫਿਰ ਇਹਨਾਂ ਮਹਾਂਪੁਰਸ਼ਾਂ ਨੂੰ ਪੁੱਛੀਏ ਵੀ ਇਹ ਕੀ ਕਰਦੇ? ਤੇ ਵੋਟਾਂ ਮੰਗਣ ਤਾਂ ਆ ਜਾਂਦੇ, ਢਾਲ ਵਾਂਗੂ ਬਣ ਕੇ ਆ ਜਾਂਦੇ ਜੀ, ਮੇਰਾ ਰਿਸ਼ਤੇਦਾਰ ਜੀ, ਮੇਰੀ ਇਹ ਇਹ ਮਾਸੀ ਜੀ, ਇਹ ਭੂਆ ਜੀ, ਇਹੋ ਆਂਦੇ ਨੇ ਘਰਾਂ ਚ ਆਣ ਕੇ ਲੈ ਆਉਂਦੇ ਰਿਸ਼ਤੇਦਾਰ ਵੀ ਨਾਲ, ਤੇ ਵੋਟਾਂ ਲੈ ਕੇ ਗਾਂਹ ਜਾਂਦੇ। ਤੇ ਸਾਡਾ ਹੀ ਹਾਲਤ ਜਿਹੜੀ ਉਹ ਰੱਬ ਤਰਸ ਦੇ ਫਿਰ ਚੱਲਦਾ। ਇਸ ਕਰਕੇ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਿ ਤਗੜੇ ਹੋ ਕੇ ਸਰਕਾਰ ਆਪਣੀ ਬਣਾ ਲਓ। ਬੀਬੀ ਨੂੰ ਬੀਬੀ ਹੋਰਾਂ ਨੂੰ ਜਿਤਾਉਣ ਦਾ ਮਤਲਬ ਕਿ ਆਉਣ ਵਾਲੀ ਸਰਕਾਰ ਬਣਾਉਣੀ ਆ ਤੁਸੀਂ। ਆਹ ਸੀਟ ਤੇ ਤੁਸੀਂ ਜਿੱਤਣੀ ਜਿੱਤਣੀ ਆ, ਆਉਣ ਵਾਲੀ ਸਰਕਾਰ ਵੀ ਤੁਹਾਡੀ ਹੋਣੀ। ਉਹਦੇ ਵਿੱਚ ਫਿਰ ਜ਼ੋਰ ਜਿਹੜੇ ਹੋਣਾ, ਇਸ ਵੇਲੇ ਆਪਾਂ ਨੂੰ ਮਸਲੇ ਆ ਰਹੇ ਆ, ਬਹੁਤ ਲੰਮੇ ਚੌੜੇ ਕੰਮ ਨੇ, ਉਹ ਮੈਂ ਉੱਧਰ ਨਾ ਜਾਵਾਂ। ਅੱਜ ਹਾਲਤ ਜਿਹੜੀ ਨਸ਼ਿਆਂ ਦੀ ਉਹ ਘਰ ਘਰ ਵੜ ਗਈ। ਅੱਜ ਹੋਰ ਜਿਹੜੀਆਂ ਪ੍ਰੋਬਲਮਾਂ ਨੇ, ਮੁਸ਼ਕਲਾਂ ਨੇ, ਪਰਚਿਆਂ ਦੇ ਜ਼ੋਰ ਰੱਖਿਆ ਬਹੁਤਾ, ਜਦੋਂ ਮਰਜ਼ੀ ਪਰਚੇ ਕਰਾਉਂਦੇ, ਹੋਰ ਕੁਝ ਨਹੀਂ ਕਰਦੇ ਉਹ, ਜਾਂ ਡਰਾਉਂਦੇ ਆ ਫਿਰ ਇੱਕ ਦੂਜੇ ਨੂੰ। ਇਸ ਕਰਕੇ ਮੇਰੀ ਇਹ ਤੁਹਾਨੂੰ ਬੇਨਤੀ ਸਾਰਿਆਂ ਨੂੰ ਵੀ ਇਹ ਇੱਕ ਇੱਕ ਵੋਟ ਦੇ ਨਾਲ ਤਾਲਮੇਲ ਕਰੀਏ। ਭੈਣਾਂ ਨੂੰ ਵੀ ਬੇਨਤੀ ਕਰਾਂਗੇ, ਜਿੱਥੇ ਜਿੱਥੇ ਆਪਣੀਆਂ ਰਿਸ਼ਤੇਦਾਰੀਆਂ ਵੀ ਆ, ਜਿੱਥੇ ਆਪਣਾ ਕੋਈ ਹੋਰ ਪਿੰਡ ਦੇ ਵਿੱਚ ਆ, ਆਸੇ ਪਾਸੇ ਆ, ਉਹਨਾਂ ਨੂੰ ਬੇਨਤੀ ਕਰਾਂ ਵੀ ਆਪਾਂ ਤਗੜੇ ਹੋ ਕੇ ਜੇ ਛੁਟਕਾਰਾ ਪਾਉਣਾ ਗਰੀਬੀ ਤੋਂ, ਤੇ ਗਰੀਬੀ ਅਸੀਂ ਤਾਂ ਲੈ ਗਏ ਦਬਲ ਕੇ, ਕਿਉਂਕਿ ਗਰੀਬ ਦਾ ਖਰਚਾ ਕੀ ਹੁੰਦਾ, ਵਿਆਹ ਤੇ ਲੜਕੀ ਦੇ ਵਿਆਹ ਤੇ ਹੁੰਦੀ ਚਿੰਤਾ ਮਾਂ ਪਿਓ ਨੂੰ, ਇਹੋ ਹੀ ਹੁੰਦੀ ਨਾ ਆਪਾਂ ਨੂੰ। ਉਹ ਵੀ ਸੈਵਿੰਗ ਸਕੀਮ ਬਣਾਤੀ ਵੀ ਵਿਆਹ ਭਾਵੇਂ ਕਰੋੜ ਰੁਪਇਆ ਕਰਾਓ ਤੇ ਭਾਵੇਂ ਕੋਈ ਇਕਵੰਜਾ ਸੌ ਕਰਾ ਲਓ, ਇਕਵੰਜਾ ਹਜ਼ਾਰ ਕਰਾ ਲਓ, ਵਿਆਹ ਹੋ ਜਾਂਦਾ ਹੈ। ਤੇ ਜਿਹੜੇ ਜਿਹਨੇ ਤੁਹਾਨੂੰ ਗਾਲਾਂ ਕੱਢਣੀਆਂ ਨਾ ਆਪਣੇ ਰਿਸ਼ਤੇਦਾਰਾਂ ਨੇ, ਉਹ ਜਾ ਕੇ ਉਹ ਜਦੋਂ ਭਾਵੇਂ ਜੋ ਮਰਜ਼ੀ ਕਰੀ ਜੋ, ਉਹਨੇ ਕੱਢ ਕੇ ਜਾਣੀ ਹੈ। ਮੈਨੂੰ ਤਾਂ ਪੁੱਛਣ ਨੂੰ ਨਹੀਂ ਕਿਹਾ, ਮੈਨੂੰ ਤਾਂ ਬੈਠਣ ਨੂੰ ਨਹੀਂ ਕਿਹਾ, ਮੈਨੂੰ ਤਾਂ ਰੋਟੀ ਠੰਡੀ ਦੇ ਦਿੱਤੀ, ਸਬਜ਼ੀ ਠੰਡੀ ਦੇ ਦਿੱਤੀ, ਉਹਨੇ ਮਾੜਾ ਕਹਿਣਾ ਹੀ ਕਹਿਣਾ। ਤੇ ਵਹੀ ਕਿਹਾ ਕਿ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਵੀ ਇਕਵੰਜਾ ਸੌ ਰੁਪਇਆ ਦਾ ਸ਼ੁਰੂ ਤਾਂ ਅੱਜ ਇਕਵੰਜਾ ਹਜ਼ਾਰ ਵਰਗਾ, ਹੁਣ ਇਕਵੰਜਾ ਹਜ਼ਾਰ ਹੋ ਗਈ। ਤੇ ਆਰਾਮ ਨਾਲ ਆਪਣਾ ਆਪਾਂ ਉਧਾਰੇ ਕਰੇ ਫੜਦੇ ਸੀ, ਵਿਆਜੀ ਫੜਦੇ ਸੀ, ਅਗਲੇ ਲੈ ਮੰਗਣਾ ਆਂਦੇ ਵਿਆਜ ਸਮੇਤ, ਉਹ ਵੀ ਬੋਝ ਬਾਦਲ ਸਾਹਿਬ ਨੇ ਲਾਇਆ ਆਪਣੇ ਤੇ। ਇਸੇ ਤਰ੍ਹਾਂ ਆਟਾ ਦਾਲ ਦੀ ਚਿੰਤਾ ਹੁੰਦੀ ਸੀ, ਉਹ ਵੀ ਉਹਨਾਂ ਲਾ ਦਿੱਤਾ। ਇਹ ਬਿਜਲੀ ਦਾ ਬਿੱਲ ਘਰਾਂ 'ਚ ਆਉਂਦਾ ਸੀ, ਉਹ ਵੀ ਖਤਮ ਕਰਤਾ। ਬੱਚਿਆਂ ਦੀ ਪੜ੍ਹਾਈ ਦਾ ਕੰਮ ਸੀ ਆਪਣਾ, ਉਹ ਵੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਬਾਦਲ ਸਾਹਿਬ ਨੇ ਚੱਕੀ ਵੀ ਨਹੀਂ, ਸਰਕਾਰ ਵੀ ਜੀ ਰਹੇਗੀ, ਸਰਕਾਰ ਭੇਜੂਗੀ ਸਾਰਾ ਕੁਝ, ਆਏ ਵੀ ਹੈ। ਹੁਣ ਇੱਕ ਗੱਲ ਰਹਿ ਗਈ ਹੈ ਜਿਹੜੀ ਸਰਪੰਚ ਸਾਹਿਬ ਕਹਿ ਰਹੇ ਸੀ, ਆਉਂਦੇ ਮੈਨੂੰ ਦੱਸ ਰਹੇ ਸੀ ਵੀ ਇੱਕ ਜ਼ਮਾਨਤ ਜਿਹੜੀ ਉਹ ਆਧਾਰ ਕਾਰਡ ਤੇ ਅੱਜ ਤਾਂ ਅਸੀਂ ਮਨ ਬਣਾਇਆ, ਪ੍ਰਧਾਨ ਜੀ ਨਾਲ ਮੇਰੀ ਹੋ ਗਈ ਗੱਲ, ਸੁਖਬੀਰ ਜੀ ਨਾਲ, ਸਾਡੇ ਨੂੰ ਅਕਾਲੀ ਦਲ ਦਾ ਤਾਂ ਮੁੱਖ ਮੰਤਰੀ ਉਹ ਹੀ ਹੈ। ਤੇ ਜਿਹੜੀ ਲਾਲ ਲਕੀਰ ਦਾ ਆਪਣਾ ਹੈਗਾ ਨਾ, ਉੱਥੇ ਜਦੋਂ ਆਪਾਂ ਨੂੰ ਕੋਈ ਕਿਸੇ ਮਾਲਕੀ ਦੇ ਹੱਕ ਹੱਕ ਨਹੀਂ ਹੈਗੀ, ਉਹ ਆਪਾਂ ਨਾ ਉੱਥੇ ਜ਼ਮਾਨਤ ਦੇ ਸਕਦੇ ਹਾਂ, ਨਾ ਕੋਈ ਲੋਨ ਲੈ ਸਕਦੇ ਹਾਂ, ਨਾ ਕਿ ਬੱਚੇ ਦੀ ਪੜ੍ਹਾਈ ਵਾਸਤੇ ਕੋਈ ਕਰ ਸਕਦੇ। ਉਹ ਅਸੀਂ ਇੱਕ ਤਾਂ ਸੋਚਿਆ ਵੀ ਉਹ ਤੋਂ ਆਉਂਦਿਆਂ ਸਾਰ ਹੀ, ਪਿਛਲੀ ਵਾਰੀ ਵੀ ਬਣੀ ਸੀ ਗੱਲ ਸਾਰੀ, ਪਰ ਬਦਕਿਸਮਤੀ ਸਰਕਾਰ ਨਾ ਬਣੀ ਆਪਣੀ, ਕਾਂਗਰਸ ਦੀ ਆ ਗਈ, ਜਾਬਤਾ ਲੱਗ ਗਿਆ, ਮੁੜ ਕੇ ਉਹ ਕੰਮ ਵਿੱਚ ਰਹਿ ਗਿਆ। ਦੋ ਸਾਲ ਮੈਂ ਇਸੇ ਕੰਮ ਤੇ ਲਾਏ ਵੀ ਇਹ ਮੈਂ ਨੇਪਰੇ ਚਾੜਨਾ ਚਾੜਨਾ, ਪਰ ਰਹਿ ਗਈ ਗੱਲ। ਉਹ ਕੰਮ ਬਣਿਆ ਪਿਆ ਹੈ। ਇਹਨਾਂ ਵੀ ਖਰੜਾ ਤਿਆਰ ਕੇ ਐਲਾਨ ਇੱਕ ਦੋ ਨਾਲ ਕੀਤਾ, ਤੁਹਾਨੂੰ ਪਤਾ ਹੋਣਾ, ਚੰਨੀ ਨੇ ਵੀ ਕਿਹਾ ਸੀ ਇਹੀ ਕਰ ਦੇਣਾ, ਇਹ ਵੀ ਕਹਿ ਰਹੇ ਇਹੀ ਕਰਨਾ, ਪਰ ਹੋਇਆ ਨਹੀਂ। ਕੰਮ ਥੋੜਾ ਟੇਢਾ ਸੀ, ਔਖਾ ਸੀ। ਉਹੀ ਕਿਹਾ ਸੀ ਵੀ ਅਸੀਂ ਬੰਦੇ ਨੂੰ ਆਉਣ ਕੇ ਚੱਲ ਕੇ ਸ਼ੁਰੂ ਕਰਾਂਗੇ, ਸੀ ਐਮ ਸਾਹਿਬ ਨੇ ਵੀ ਕਰਤਾ, ਸਾਰਾ ਕਰਤਾ। ਉਹ ਉਹਨੇ ਸਾਰੇ ਉਹਨੂੰ ਵਿਧਾਨ ਸਭਾ 'ਚ ਲਿਆ ਕੇ ਮਤਾ ਤੇ ਉਹ ਕਰਨਾ ਬੜਾ ਵੱਡਾ, ਉਹ ਆਪਣੇ ਤੇ ਇੱਕ ਸਾਰੇ ਸਮਾਜ ਵਾਸਤੇ, ਸਾਰੇ ਗਰੀਬ ਭਾਈਚਾਰੇ ਵਾਸਤੇ ਬਣਨਾ ਸਾਰਿਆਂ ਹੀ, ਭਾਵੇਂ ਕਿਸੇ ਦੀ ਕੋਠੀ ਆ, ਭਾਵੇਂ ਮਕਾਨ ਹੈ, ਭਾਵੇਂ ਕੋਈ ਵੀ ਆ। ਲਾਲ ਲਕੀਰ ਦੇ ਅੰਦਰ ਅੰਦਰ ਸ਼ਹਿਰਾਂ 'ਚ, ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਹੈ, ਬਾਰਾਂ ਦਰਵਾਜ਼ੇ ਦੇ ਅੰਦਰ ਸਾਰਾ ਲਾਲ ਲਕੀਰ ਦੇ ਅੰਦਰ ਬੜੇ ਬੜੇ ਸ਼ੋਰੂਮ ਉਹਨਾਂ ਦੇ, ਉਹ ਕਹਿੰਦੇ ਪੈਸੇ ਜਿੰਨੇ ਮਰਜ਼ੀ ਸਾਡੇ ਕੋਲ ਲੈ ਲਓ, ਸਾਨੂੰ ਮਾਲਕੀ ਦਾ ਹੱਕ ਦੇ ਦਿਓ। ਇਸ ਕਰਕੇ ਸ਼ਹਿਰਾਂ 'ਚ ਵੀ ਹੋਣੇ ਤੇ ਪਿੰਡਾਂ 'ਚ ਵੀ ਸਾਰੇ ਹੋਣੇ। ਉਹ ਸਰਕਾਰ ਤੁਸੀਂ ਬਣਾ ਲਈ ਆਪਣੀ, ਲੋ ਪੱਕਾ ਵਾਅਦਾ ਕਿ ਉਹ ਅਸੀਂ ਐਕਟਾਂ, ਉਹ ਇੱਕ ਗੱਲ ਸਾਡੇ ਕੋਲ ਰਹਿ ਗਈ ਸੀ, ਉਹ ਵੀ ਅਸੀਂ ਐਕਟਾਂ ਪੂਰੀ ਕਰਨੀ। ਬਾਕੀ ਸਕੀਮਾਂ ਜਿਹੜੀਆਂ ਇਹ ਤੇ ਚੱਲਣੀਆਂ ਚੱਲਣੀਆਂ ਚਲਾਉਣੀਆਂ, ਜਿਹੜੀਆਂ ਨਾ ਬੰਦ ਕੀਤੀਆਂ, ਨਾ ਇਹੋ ਜਿਹੇ ਸ਼ਗਨ ਸਕੀਮ ਦੇ ਪੈਸੇ ਆਉਂਦੇ, ਨਾ ਪੈਨਸ਼ਨ ਦੇ ਆਉਂਦੇ, ਨਾ ਦੂਜੀਆਂ ਜਿਹੜੀਆਂ ਸਕੀਮਾਂ ਸੀ ਉਹਦੇ ਆਉਂਦੇ, ਨਾ ਬੱਚਿਆਂ ਦੇ ਵਜ਼ੀਫਿਆਂ ਦੇ ਪੈਸੇ ਆ ਰਹੇ। ਇਹ ਸਾਰੀਆਂ ਗੱਲਾਂ ਆਪਾਂ ਕਰਨੀਆਂ। ਸੋ ਮੈਂ ਤੁਹਾਡਾ ਜਿੱਥੇ ਧੰਨਵਾਦ ਕਰਦਾ, ਆਸ ਕਰਦਾ ਕਿ ਅਕਾਲੀ ਦਲ ਆਪਣੀ ਮਾਂ ਪਾਰਟੀ, ਤੇ ਮਾਂ ਪਾਰਟੀ ਜਿਹੜੀ ਮਾਂ ਹੁੰਦੀ ਹੈ, ਮਾਂ ਨੇ ਫਿਰ ਸਾਰੇ ਬੱਚੇ ਥਾਂ ਥਾਂ ਹੀ ਰੱਖਣੇ ਹੁੰਦੇ, ਉਹਨੇ ਸਾਰਿਆਂ ਦਾ ਧਿਆਨ ਰੱਖਣਾ ਹੁੰਦਾ। ਤੇ ਮਾਂ ਪਾਰਟੀ ਕਰਕੇ ਉਹਨੇ ਕਿਸਾਨ ਦਾ ਵੀ ਧਿਆਨ ਰੱਖਿਆ, ਉਹਨੇ ਗਰੀਬ ਦਾ, ਮਜ਼ਦੂਰ ਦਾ ਵੀ ਰੱਖਿਆ, ਉਹਨੇ ਮੁਲਾਜ਼ਮ ਦਾ ਵੀ ਰੱਖਿਆ, ਤੇ ਉਹਨੇ ਵਪਾਰੀ ਦਾ ਵੀ ਰੱਖਿਆ, ਉਹਨੇ ਸਾਰੇ ਦੁਕਾਨਦਾਰ ਦਾ ਵੀ ਰੱਖਿਆ। ਇਹ ਆਪਣੇ ਪੰਜਾਬ ਦੀ ਆ ਪਾਰਟੀ ਖੇਤਰੀ, ਇਸ ਕਰਕੇ ਅਸੀਂ ਪੰਜਾਬ ਖੁਸ਼ਹਾਲ ਆ। ਪੰਜਾਬ ਚ ਜੇ ਵਪਾਰੀ ਆਉਂਦਾ, ਪੈਸੇ ਲਾਉਂਦਾ, ਉਹ ਇੱਥੇ ਕਾਰੋਬਾਰ ਹੁੰਦੇ ਆ, ਰੁਜ਼ਗਾਰ ਮਿਲਦਾ ਬੱਚਿਆਂ ਨੂੰ, ਖੇਤੀਬਾੜੀ ਜੇ ਪ੍ਰਫੁੱਲਤ ਹੁੰਦੀ ਹੈ ਸਾਰੀ, ਤਾਂ ਪੰਜਾਬ ਅੱਗੇ ਤਰੱਕੀ ਕਰੂਗਾ। ਸੋ ਇਹ ਸਾਰੀਆਂ ਗੱਲਾਂ ਉਹ ਤੁਸੀਂ ਸਰਕਾਰ ਜਦੋਂ ਬਣਾ ਲਈ ਫਿਰ ਅਕਾਲੀ ਦਲ ਨੇ ਕਰਨੀਆਂ। ਇਹ ਤੇ ਸਾਨੂੰ ਮਖੌਲ ਮਖੌਲ ਕਰਦੇ, ਜਿਸ ਤਰ੍ਹਾਂ ਹੁਣ ਪੈਸੇ ਮੰਗਣ ਲੱਗ ਪਏ, ਦੱਸੋ ਪੰਚਾਇਤਾਂ ਤੋਂ ਪੈਸੇ ਕਿੱਥੋਂ ਆਉਣੇ? ਖਾਤਿਆਂ 'ਚ ਖਾਤੇ ਫੋਲਣ ਦਾ ਵੀ ਜਿਹੜੇ ਹੈਗੇ ਉਹ ਵਾਪਸ ਭੇਜ ਦਿਓ। ਜਿੱਥੇ ਜ਼ਮੀਨ ਕਿਸੇ ਕੋਲ ਦਸ ਵੀਹ ਕਿੱਲੇ ਆ ਪੰਚਾਇਤ ਦੀ, ਉਹਦਾ ਰਿਕਾਰਡ ਮੰਗਣ ਦਾ ਵੀ ਉਹ ਦਿਓ, ਅਸੀਂ ਵੇਚਣੀ ਹੈ। ਇਸ ਤਰ੍ਹਾਂ ਵੀ ਕਦੀ ਹੋਇਆ ਸੀ? ਆਪਾਂ ਨੂੰ ਤਾਂ ਸਰਪੰਚਾਂ ਨੂੰ ਤਾਂ ਆਸਾਂ ਹੁੰਦੀਆਂ ਵੀ ਸਾਨੂੰ ਸਰਕਾਰ ਪੈਸੇ ਦੇਗੀ, ਤੇ ਜੇ ਉਹ ਮੰਗਣ ਦਾ ਵੀ ਫਿਰ ਬਾਕੀ ਗੱਲ ਕਿੱਥੇ ਖੜਨੀ ਹੈ। ਇਸ ਲਈ ਮੈਂ ਤੁਹਾਡਾ ਜਿੱਥੇ ਧੰਨਵਾਦ ਕਰਦਾ, ਤੁਸੀਂ ਨੌਜਵਾਨਾਂ ਦਾ, ਖਾਸ ਕਰਕੇ ਬੀਬੀਆਂ ਦਾ। ਤੇ ਮੈਂ ਦੇਖਿਆ ਜਦੋਂ ਬੀਬੀਆਂ ਤੁਰ ਪੈਂਦੀਆਂ ਤੇ ਨੌਜਵਾਨ ਤੁਰ ਪੈਂਦੇ, ਫਿਰ ਜਿੱਤ ਹੀ ਜਿੱਤ। ਬੀਬਾ ਜੀ, ਇਹ ਲੈ ਆਉਣਾ ਨਾ ਹੜ ਤੁਹਾਡਾ ਜਿਹਨੇ ਕਿਰਾਏ ਜਿਹੜੀ, ਜਦੋਂ ਨੌਜਵਾਨ ਮੀਟਿੰਗਾਂ 'ਚ ਆਉਣ ਲੱਗ ਪੈਣਾ, ਨੌਜਵਾਨ ਕਾਫੀ ਗਿਣਤੀ ਦੇ ਵਿੱਚ ਇੱਥੇ ਤੁਸੀਂ ਦੇਖ ਰਹੇ ਹੋ, ਮੁੰਡੇ ਜਿਹੜੇ ਆ ਸਾਰਿਆਂ ਦਾ ਉਹ ਆਏ ਨੇ, ਵੱਡੀ ਗਿਣਤੀ 'ਚ ਬੀਬੀਆਂ ਵੀ ਆਈਆਂ ਨੇ। ਤੇ ਮੈਂ ਧੰਨਵਾਦ ਕਰਦਾ ਸਾਰੇ ਜਥੇਦਾਰ ਸਾਹਿਬਾਨਾਂ ਦਾ ਵੀ, ਤੁਹਾਡਿਆਂ ਦਾ, ਤੇ ਆਸ ਕਰਦਾ ਕਿ ਤੁਸੀਂ ਗਿਆਰਾਂ ਤਰੀਕ ਨੂੰ ਜਿਹੜੀਆਂ ਵੋਟਾਂ ਉਹ ਚੋਣ ਨਿਸ਼ਾਨ ਬੀਬਾ ਜੀ ਦਾ ਤੱਕੜੀ ਹੈ, ਹਰ ਵਾਰੀ ਆਪਣਾ ਤੱਕੜੀ ਹੁੰਦਾ ਅਕਾਲੀ ਦਲ ਦਾ, ਉਹਦਾ ਬਟਨ ਦੱਬਣ ਵਾਸਤੇ ਘਰ ਘਰ ਸਾਰਿਆਂ ਨੂੰ ਬੇਨਤੀ ਕਰੋਗੇ। ਤੇ ਮੀਟਿੰਗਾਂ ਤੋਂ ਬਾਅਦ ਮੇਰੀ ਇੱਕ ਹੋਰ ਵੀ ਬੇਨਤੀ ਆ, ਡਿਊਟੀਆਂ ਲੱਗੀਆਂ ਬਾਹਰਲੇ ਬੰਦੇ ਵੀ ਤੁਹਾਡੇ ਕੋਲ ਮੈਂ ਕਰਨ ਲੱਗਣਾ ਫੋਨ ਉਹਨਾਂ ਨੂੰ, ਮੈਂ ਪਹੁੰਚੋ ਹੁਣ ਪਿੰਡਾਂ 'ਚ, ਉਹ ਤੁਹਾਡੇ ਕੋਲ ਇੱਥੇ ਆ ਜਾਣੇ। ਗੁਰਦਾਸਪੁਰ ਦੀ ਟੀਮ ਆਈ ਤੁਹਾਡੇ ਇੱਥੇ, ਲੋਕਲ ਜਿਹੜਾ ਆਪਣਾ ਕਾਲਾ ਇਹ ਬੈਠਾ ਤੁਹਾਡੇ ਕੋਲ ਆਣ ਕੇ, ਉਹ ਨਾਲ ਉਹਨਾਂ ਦਾ ਤਾਲਮੇਲ ਹੋਣਾ। ਇਹ ਡੋਰ ਟੂ ਡੋਰ ਆਪਾਂ ਰੱਖਣਾ ਪ੍ਰੋਗਰਾਮ ਸਾਰਾ, ਜਾਓ ਹਰ ਘਰ ਦੇ ਵਿੱਚ ਹਾਜ਼ਰੀ ਲਓ, ਭਾਵੇਂ ਆਂਢ ਗੁਆਂਢ ਜਿੱਥੇ ਵੀ ਆ, ਉਹਨਾਂ ਨਾਲ ਵੀ ਬੇਨਤੀ ਕਰੋ ਵੀ ਬੀਬੀ ਜੀ ਹੋਰਾਂ ਨੂੰ ਜਿਤਾਈਏ। ਫਿਰ ਇਹ ਕੁਰਬਾਨੀ ਵਾਲਾ ਪਰਿਵਾਰ ਆ, ਧਰਮੀ ਫੌਜੀ ਨਾਲ ਸੰਬੰਧਿਤ ਪਰਿਵਾਰ ਆ, ਦੇਸ਼ ਵਾਸਤੇ, ਕੌਮ ਵਾਸਤੇ, ਪੰਥ ਵਾਸਤੇ ਬਹੁਤ ਵੱਡੀਆਂ ਉਰੋਂ ਫੌਜੀ ਵੀਰਾਂ ਨੇ ਕੁਰਬਾਨੀਆਂ ਜਿਹੜੀਆਂ ਉਹ ਦਿੱਤੀਆਂ, ਬਾਰਕਾਂ ਛੱਡ ਕੇ ਉੱਥੋਂ ਆਏ ਵੀ ਸਾਡੇ ਧਰਮ ਤੇ ਜਿਹੜਾ ਹਰਿਮੰਦਰ ਸਾਹਿਬ ਤੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਅਟੈਕ ਹੋਇਆ, ਉਹਦੇ ਰੋਸ ਵਜੋਂ ਹੀ ਸਾਰੀ ਨੌਕਰੀ ਵੀ ਛੱਡ ਆਏ, ਤੇ ਉਲਟਾ ਉਹਨਾਂ ਨੂੰ ਜੇਲ੍ਹਾਂ 'ਚ।